ਵਿਆਹ ਤੋਂ ਬਾਅਦ ਧੀ ਨੂੰ ਮਾਂ ਦਾ ਫ਼ੋਨ ਆਇਆ। ਉਸਨੂੰ ਧੀ ਦੀ ਆਵਾਜ਼ ਕੁਝ ਬੁਝੀ-ਬੁਝੀ ਲੱਗੀ। ਉਸਨੇ ਫ਼ਿਕਰ ਕਰਦਿਆਂ ਪੁੱਛਿਆ ਕਿ ਸਭ ਠੀਕ ਆ ਨਾ, ਤੈਨੂੰ ਕੋਈ ਕੁਝ ਕਹਿੰਦਾ ਤਾਂ ਨੀ, ਤੰਗ-ਪਰੇਸ਼ਾਨ ਤਾਂ ਨੀ ਕਰਦਾ? ਧੀ ਨੇ ਮਾਂ ਨੂੰ ਤਸੱਲੀ ਦਿੰਦਿਆਂ ਕਿਹਾ ਕਿ ਸਭ ਕੁਝ ਠੀਕ ਐ, ਤੂੰ ਐਵੇਂ ਹੀ ਚਿੰਤਾ ਕਰੀ ਜਾਂਦੀ ਐਂ ਮਾਂ ਮੇਰੀ, ਮੈਂ ਹੁਣ ਕਿਸੇ ਦੀ ਨੂੰਹ ਬਣ ਗਈ ਹਾਂ। ਨੂੰਹਾਂ ਨੂੰ ਦਰਦ ਨਹੀਂ ਹੁੰਦਾ ਮਾਂ, ਤੈਨੂੰ ਤਾਂ ਪਤਾ ਹੀ ਹੋਣਾ, ਕੱਲ੍ਹ ਚਾਕੂ ਵੱਜ ਗਿਆ ਸੀ ਹੱਥ 'ਚ, ਥੋੜ੍ਹਾ ਜਿਹਾ ਖ਼ੂਨ ਵੀ ਨਿਕਲਿਆ। ਕੱਪੜੇ ਧੋ ਰਹੀ ਸੀ, ਹੱਥ ਜਲ ਰਿਹਾ ਸੀ ਪਰ ਦਰਦ ਨਹੀਂ ਹੋਇਆ। ਬਰਤਨ ਵੀ ਸਾਫ਼ ਕੀਤੇ, ਥੋੜ੍ਹਾ ਜਲ ਰਿਹਾ ਸੀ ਪਰ ਦਰਦ ਨਹੀਂ ਹੋਇਆ। ਨਣਦ ਦੇ ਵੀ ਵੱਜ ਗਿਆ ਸੀ ਚਾਕੂ ਇੱਕ ਦਿਨ, ਸੱਸ ਨੇ ਕੋਈ ਕੰਮ ਨਹੀਂ ਕਰਨ ਦਿੱਤਾ ਉਹਨੂੰ। ਬਹੁਤ ਦਰਦ ਮਹਿਸੂਸ ਹੋਇਆ ਉਹਨੂੰ, ਸ਼ਾਇਦ ਉਹ ਹਾਲੇ ਕਿਸੇ ਦੀ ਨੂੰਹ ਨੀ ਬਣੀ ਨਾ। ਬਹੁਤ ਸਰਦੀ ਸੀ ਅੱਜ, ਮੀਂਹ ਪਿਆ ਸੀ ਨਾ, ਸਾਰੇ ਰਜ਼ਾਈਆਂ 'ਚ ਸੁੱਤੇ ਸੀ। ਮੈਨੂੰ ਹੀ ਆਵਾਜ਼ ਮਾਰੀ ਸਾਰਿਆਂ ਨੇ, ਚਾਹ ਬਣਾ ਦੇ ਪੁੱਤ, ਠੰਢ ਆ। ਭਾਬੀ ਮੈਂ ਵੀ ਪੀਣੀ ਆ ਚਾਹ, ਲਾਡੋ ਮੈਂ ਵੀ ਪੀਣੀ ਆ। ਮੈਂ ਰਜ਼ਾਈ ਤੋਂ ਬਾਹਰ ਸੀ, ਮੈਨੂੰ ਠੰਢ ਨਹੀਂ ਲੱਗਦੀ ਮਾਂ, ਮੈਂ ਹੁਣ ਨੂੰਹ ਬਣ ਗਈ ਹਾਂ, ਮੇਰਾ ਸਿਰ ਹੁਣ ਦਰਦ ਨਹੀਂ ਕਰਦਾ। ਬਹਾਨੇ ਕਰਦੀਆਂ ਨੂੰਹਾਂ, ਸਿਰ ਨਹੀਂ ਦਰਦ ਕਰਦਾ ਹੁੰਦਾ। ਅੱਜ ਤੇਰੇ ਹੱਥ 'ਤੇ ਪਏ ਜ਼ਖ਼ਮਾਂ ਦੇ ਨਿਸ਼ਾਨਾਂ ਦਾ ਦਰਦ ਮਹਿਸੂਸ ਕਰਦੀ ਹਾਂ, ਤੇਰੇ ਕੋਲ ਸੀ ਉਦੋਂ ਕਦੇ ਮਹਿਸੂਸ ਨਹੀਂ ਹੋਇਆ ਇਹ ਸਭ। ਹੁਣ ਦੂਰ ਹੋ ਕੇ ਅਹਿਸਾਸ ਹੋਇਆ ਤੇਰੀਆਂ ਪੀੜਾਂ ਦਾ। ਕਦੇ-ਕਦੇ ਬਹੁਤ ਥੱਕ ਜਾਂਦੀ ਆਂ ਮਾਂ, ਦਿਲ ਕਰਦਾ ਚੈਨ ਦੀ ਨੀਂਦ ਸੌਂ ਜਾਵਾਂ। ਹੁਣ ਚੈਨ ਦੀ ਨੀਂਦ ਸੌਣਾ ਕਦੇ ਨਹੀਂ। ਪਹਿਲਾਂ ਪਾਪਾ ਮੋਢਿਆਂ 'ਤੇ ਚੱਕੀ ਫਿਰਦੇ ਸੀ ਮੈਨੂੰ, ਹੁਣ ਮੇਰਾ ਬੋਝ ਨਹੀਂ ਚੁੱਕ ਹੋਣਾ ਪਾਪਾ ਤੋਂ। ਪਾਪਾ ਦੀ ਲਾਡੋ ਨੇ ਪਾਪਾ 'ਤੇ ਬੋਝ ਨਹੀਂ ਬਣਨਾ। ਤੂੰ ਫ਼ਿਕਰ ਨਾ ਕਰਿਆ ਕਰ ਮਾਂ, ਤੇਰੀ ਧੀ ਤੇਰਾ ਪਰਛਾਵਾਂ ਹੈ। ਦਰਦ ਸਹਿਣਾ ਸਿੱਖ ਗਈ ਹਾਂ, ਮੈਨੂੰ ਦਰਦ ਨਹੀਂ ਹੁੰਦਾ ਮਾਂ, ਮੈਂ ਹੁਣ ਕਿਸੇ ਦੀ ਨੂੰਹ ਬਣ ਗਈ ਹਾਂ ਤੇ ਨੂੰਹਾਂ ਨੂੰ ਦਰਦ ਨਹੀਂ ਹੁੰਦਾ। ਮਾਂ ਸਭ ਸਮਝ ਗਈ ਸੀ ਕਿ ਘਰ ਦੇ ਕੰਮਾਂ ਦਾ ਸਾਰਾ ਬੋਝ ਉਸਦੀ ਧੀ ਦੇ ਮੋਢਿਆਂ 'ਤੇ ਸੀ ਤੇ ਉਹ ਕਿਸੇ ਦਰਦ ਵਿੱਚੋਂ ਗੁਜ਼ਰ ਰਹੀ ਆ, ਪਰ ਉਸਨੂੰ ਇਹ ਅਹਿਸਾਸ ਕਰਵਾ ਕੇ ਉਹ ਉਸਦਾ ਦਰਦ ਵਧਾਉਣ ਦੀ ਬਜਾਏ ਉਸਨੂੰ ਹੌਸਲਾ ਦਿੰਦਿਆਂ ਕਹਿਣ ਲੱਗੀ ਕਿ ਧੀਏ, ਰੱਬ ਨੇ ਇੱਕ ਕੁੜੀ ਲਈ ਬੜੇ ਇਮਤਿਹਾਨ ਤੈਅ ਕੀਤੇ ਆ ਤੇ ਨੂੰਹ ਵਾਲੇ ਪੜਾਅ ਵਿੱਚੋਂ ਗੁਜ਼ਰਦੇ ਹੋਏ ਤੂੰ ਇੱਕ ਚੰਗੇ ਗ੍ਰਹਿਸਤੀ ਜੀਵਨ ਨੂੰ ਪਾ ਲਏਂਗੀ। ਪੇਕਿਆਂ ਦੇ ਵਿਹੜੇ ਵਿੱਚ ਖੇਡਦੀਆਂ ਕੁੜੀਆਂ ਬੇਫ਼ਿਕਰ ਹੁੰਦੀਆਂ, ਪਰ ਫ਼ਿਕਰਾਂ ਵਿੱਚੋਂ ਲੰਘ ਕੇ ਹੀ ਤਾਂ ਸਹਿਣਸ਼ੀਲਤਾ ਆਉਂਦੀ ਆ ਤੇ ਇੱਕ ਮਾਂ ਬਣਨ ਲਈ ਤੇਰਾ ਸਹਿਣਸ਼ੀਲ ਹੋਣਾ ਬੇਹੱਦ ਜ਼ਰੂਰੀ ਹੈ, ਸਰੀਰਕ ਪੱਖੋਂ ਵੀ ਤੇ ਮਾਨਸਿਕ ਪੱਖ ਤੋਂ ਵੀ। ਸੋ ਜਿਹੜੇ ਕੰਮਾਂ ਦੇ ਬੋਝ ਨੂੰ ਤੂੰ ਦਰਦ ਸਮਝਦੀ ਹੈਂ, ਉਹ ਤਾਂ ਛਿਨ ਮਾਤਰ ਹਨ, ਪਰ ਇਹ ਸਭ ਤੈਨੂੰ ਇੱਕ ਮਜ਼ਬੂਤ ਔਰਤ ਬਣਨ ਲਈ ਤਿਆਰ ਕਰ ਰਹੇ ਹਨ। ਮਾਪਿਆਂ ਕੋਲ ਰਹਿੰਦੀਆਂ ਧੀਆਂ ਬੇਫ਼ਿਕਰ ਤਾਂ ਹੁੰਦੀਆਂ ਨੇ, ਪਰ ਮਜ਼ਬੂਤ ਨਹੀਂ। ਮਾਂ-ਬਾਪ ਦਾ ਲਾਡ ਅਸਲ ਵਿੱਚ ਉਸਨੂੰ ਮਜ਼ਬੂਤ ਨਹੀਂ ਹੋਣ ਦਿੰਦਾ। ਪੇਕਿਆਂ ਦੇ ਵਿਹੜੇ ਵਿੱਚ ਖੇਡਦਿਆਂ ਜਦ ਤੇਰੇ ਇੱਕ ਝਰੀਟ ਵੀ ਵੱਜਦੀ ਸੀ ਤਾਂ ਸਾਰਾ ਟੱਬਰ ਤੇਰੇ ਆਲੇ-ਦੁਆਲੇ ਇਕੱਠਾ ਹੋ ਜਾਂਦਾ ਸੀ ਤੇ ਤੇਰੇ ਮੱਲ੍ਹਮ ਲਾਉਣੀ ਤੇ ਫੂਕਾਂ ਮਾਰਨੀਆਂ, ਪਰ ਕਦੇ ਕਿਸੇ ਨੇ ਤੈਨੂੰ ਆਪੇ ਉੱਠਣ ਲਈ ਨਹੀਂ ਕਿਹਾ। ਇਹੀ ਲਾਡ ਕਾਰਨ ਧੀ ਦਾ ਦਿਲ ਕੋਮਲ ਹੋ ਜਾਂਦਾ ਹੈ। ਉਹ ਸਹੁਰੇ ਜਾ ਕੇ ਉੱਚਾ ਨਹੀਂ ਬੋਲਦੀ ਤੇ ਕਿਤੇ ਨਾ ਕਿਤੇ ਉਹ ਇਸ ਗੁਆਚੇ ਲਾਡ ਨੂੰ ਸਹੁਰਿਆਂ ਵਿੱਚੋਂ ਲੱਭਦੀ ਹੈ ਤਾਂ ਉਹ ਉਦਾਸ ਰਹਿੰਦੀ ਹੈ। ਤਾਂ ਕਰਕੇ ਕਹਿੰਨੀ ਆਂ ਧੀਏ, ਤੇਰੇ ਦਰਦ ਦਾ ਇਲਾਜ ਸਿਰਫ਼ ਤੇਰੇ ਕੋਲ ਹੈ। ਇਹ ਸੁਣ ਧੀ ਥੋੜ੍ਹੇ ਹੌਸਲੇ ਵਿੱਚ ਸੀ ਤੇ ਉਸਨੂੰ ਲੱਗਾ ਕਿ ਮਾਂ ਨਾਲ ਗੱਲ ਕਰਕੇ ਜਿਵੇਂ ਉਸਨੇ ਆਪਣੇ ਜ਼ਖ਼ਮਾਂ 'ਤੇ ਮੱਲ੍ਹਮ ਲਾ ਲਈ ਹੋਵੇ। ਉਸਨੂੰ ਅਹਿਸਾਸ ਸੀ ਕਿ ਜਿਹੜੀ ਮਾਂ ਨਾਲ ਉਸਨੇ ਆਪਣਾ ਦਰਦ ਵੰਡਾਇਆ ਸੀ, ਉਹ ਇੱਕ ਨੂੰਹ ਵੀ ਸੀ।